ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਸਵੇਰੇ ਜਲਦੀ ਜਾਗ ਨਾ ਖੁੱਲਣ ਕਰਕੇ ਆਪਾਂ ਹੋ ਗਏ ਲੇਟ। ਬਾਹਰ ਉੱਠ ਕੇ ਮੌਸਮ ਦੇਖਿਆ ਤਾਂ ਮੌਸਮ ਬਹੁਤ ਸ਼ਾਨਦਾਰ ਸੀ। ਅਸਮਾਨ ਵਿੱਚ ਬੱਦਲ ਛਾਏ ਹੋਏ ਸਨ। ਰਬਾਬ ਵੀ ਅੱਜ ਆਪਣੇ ਨਾਲ ਹੀ ਉੱਠ ਗਿਆ ਸੀ। ਹਮੇਸ਼ਾ ਦੀ ਤਰ੍ਹਾਂ ਉਹ ਮੇਰੇ ਨਾਲ ਬਾਹਰ ਜਾਣ ਦੀ ਜਿੱਦ ਕਰਨ ਲੱਗਾ। ਜਦੋਂ ਮੈਂ ਉਸ ਨੂੰ ਨਹੀਂ ਚੁੱਕਦਾ ਤਾਂ ਉਹ ਕੁਝ ਇਸ ਤਰ੍ਹਾਂ ਰੋਂਦਾ ਹੈ। ਕਿਵੇਂ ਰੋਂਦਾ ਹੈ? ਬਾਹਰ ਸੈਰ ਕਰਨ ਆ ਕੇ ਰਬਾਬ ਬਹੁਤ ਐਕਸਾਈਟਡ ਸੀ, ਬਹੁਤ ਖੁਸ਼ ਸੀ। ਖੁਸ਼ੀ ਵਿੱਚ ਹੀ ਉਹ ਸੈਰ ਕਰਦਿਆਂ ਕਰਦਿਆਂ ਜਦੋਂ ਅਸੀਂ ਪਿੱਛੇ ਮੁੜ ਕੇ ਦੇਖਿਆ ਤਾਂ ਅਸੀਂ ਦੇਖਿਆ ਕਿ ਰਬਾਬ ਦੀ ਸਹੇਲੀ Doggy ਉਸਦੇ ਪਿੱਛੇ ਆ ਰਹੀ ਸੀ। ਰਬਾਬ ਮਸਤੀ ਕਰਨ ਲੱਗੀ ਅਤੇ Doggy ਨੂੰ ਹੱਥ ਫੇਰਨ ਲੱਗੀ। ਸੈਰ ਕਰਦਿਆਂ ਕਰਦਿਆਂ ਰਬਾਬ Doggy ਨਾਲ ਖੇਡ ਰਹੀ ਸੀ। ਸਵੇਰ ਦੀ ਸੈਰ ਕਰਕੇ ਜਦੋਂ ਅਸੀਂ ਵਾਪਸ ਮੁੜੇ ਤਾਂ ਅਸੀਂ ਪਿੱਛੇ ਮੁੜ ਕੇ ਦੇਖਿਆ ਕਿ Doggy ਪਿੱਛੇ ਆ ਰਹੀ ਹੈ। ਰਬਾਬ ਵਾਰ-ਵਾਰ ਉਸ ਨੂੰ ਪਿੱਛੇ ਮੁੜ ਕੇ ਦੇਖਦਾ ਰਿਹਾ। ਫਿਰ ਅਸੀਂ ਸ਼ਰਮਾ ਜੀ ਦੀ ਦੁਕਾਨ ਤੋਂ ਇੱਕ ਪੈਕਟ ਬਿਸਕੁਟ ਲਿਆ ਤੇ ਰਬਾਬ ਉਸ ਨੂੰ ਰਬਾਬ Doggy ਨੂੰ ਬਿਸਕੁਟ ਪਾਉਣ ਲੱਗਾ। ਇੱਕ ਇੱਕ ਕਰਕੇ ਰਬਾਬ ਨੇ ਸਾਰਾ ਪੈਕਟ Doggy ਦੇ ਅੱਗੇ ਢੇਰ ਕਰ ਦਿੱਤਾ। ਰਬਾਬ ਬਿਸਕੁਟ ਪਾ ਕੇ ਤੇ Doggy biscuit ਖਾ ਕੇ ਬਹੁਤ ਖੁਸ਼ ਸਨ। ਘਰ ਪਹੁੰਚਣ ਤੋਂ ਬਾਅਦ ਆਪਾਂ ਤਿਆਰ ਹੋਣ ਲੱਗ ਪਏ। ਬੰਨ੍ਹ ਕੇ ਪੱਗ, ਹੋ ਕੇ ਰੈਡੀ ਆਪਾਂ ਚੱਲ ਪਏ ਆਫਿਸ ਨੂੰ। ਇਹ ਤਜਿੰਦਰ ਭਾਜੀ ਵੀ ਆਪਾਂ ਨੂੰ ਲੈਣ ਨੂੰ ਪਹੁੰਚ। ਰਸਤੇ ਵਿੱਚ ਮੈਂ ਤੇ ਤਜਿੰਦਰ ਜੀ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ, ਸਟਾਕ ਮਾਰਕੀਟ ਬਾਰੇ ਵੀ ਚਰਚਾ ਕੀਤੀ, ਬਹੁਤ ਸਾਰੇ ਦੁੱਖ ਸੁੱਖ ਸਾਂਝੇ ਕੀਤੇ। ਅਖੀਰ ਆਪਾਂ ਪਹੁੰਚ ਗਏ ਆਫਿਸ। ਸਾਰਾ ਦਿਨ ਕੰਮ ਕਰਨ ਤੋਂ ਬਾਅਦ ਸੱਤ ਵਜੇ ਆਪਾਂ ਚੱਲ ਪਏ ਘਰ ਨੂੰ। ਰਸਤੇ ਵਿੱਚ ਆਪਾਂ ਢੇਰ ਸਾਰੀਆਂ ਗੱਲਾਂ ਕੀਤੀਆਂ ਤੇ ਅੱਜ ਮਾਰਕੀਟ ਕ੍ਰੈਸ਼ ਹੋਣ ਦੇ ਕਾਰਨ ਬਾਰੇ ਵੀ ਚਰਚਾ ਕੀਤੀ। ਵਾਪਸੀ ਆਉਂਦਿਆਂ ਆਉਂਦਿਆਂ ਆਪਾਂ ਦੇਖਿਆ ਕਿ ਬਹੁਤ ਹਨੇਰਾ ਹੋ ਗਿਆ ਹੈ। ਦਿਨਾਂ ਦਾ ਕਾਫੀ ਫਰਕ ਪੈ ਚੁੱਕਿਆ ਸੀ। ਘਰ ਪਹੁੰਚਣ ਤੋਂ ਪਹਿਲਾਂ ਆਪਣਾ ਪੁਰਾਣਾ ਯਾਰ ਜਸਪ੍ਰੀਤ ਸਿੰਘ ਜੱਸਾ ਆਪਾਂ ਨੂੰ ਅਚਾਨਕ ਮਿਲ ਗਿਆ। ਆਪਾਂ ਉਸ ਨਾਲ ਢੇਰ ਸਾਰੀਆਂ ਗੱਲਾਂ ਕੀਤੀਆਂ ਤੇ ਕਾਫੀ ਹਾਸਾ ਮਜ਼ਾਕ ਕਰਨ ਤੋਂ ਬਾਅਦ ਅਖੀਰ ਤਜਿੰਦਰ ਜੀ ਵਾਪਸ ਚਲੇ ਗਏ। ਜਸਪ੍ਰੀਤ ਸਿੰਘ ਗੋਲਗੱਪੇ ਖਾਣ ਲਈ ਚੱਲ ਪਏ। ਗੋਲਗੱਪੇ ਖਾਣ ਤੋਂ ਬਾਅਦ ਜਸਪ੍ਰੀਤ ਵਾਪਸ ਚਲਾ ਗਿਆ ਤੇ ਮੈਂ ਆ ਗਿਆ ਘਰ। ਮੇਰੇ ਘਰ ਪਹੁੰਚਣ ਤੇ ਰਬਾਬ ਬਹੁਤ ਖੁਸ਼ ਸੀ। ਰਬਾਬ ਨੂੰ ਉਮੀਦ ਹੁੰਦੀ ਹੈ ਕਿ ਮੇਰੇ ਪਾਪਾ ਕੁਛ ਨਾ ਕੁਛ ਮੇਰੇ ਖਾਣ ਲਈ ਲੈ ਕੇ ਆਉਣਗੇ। ਰੋਟੀ ਖਾਣ ਤੋਂ ਬਾਅਦ ਆਪਾਂ ਚੱਲ ਪਏ ਘਰ ਗ੍ਰਸਤੀ ਦੀ ਜ਼ਿੰਮੇਵਾਰੀ ਨਿਭਾਉਣ, ਮਤਲਬ ਦੁੱਧ ਤੇ ਸਬਜ਼ੀਆਂ ਲੈਣ। ਪਹਿਲਾਂ ਆਪਾਂ ਦੁੱਧ ਲਿਆ ਤੇ ਫਿਰ ਦੁਕਾਨਦਾਰ ਨੇ ਰੋਜ਼ਾਨਾ ਦੀ ਤਰ੍ਹਾਂ ਰਬਾਬ ਨੂੰ ਬਰਫੀ ਦਿੱਤੀ। ਫਿਰ ਚੱਲ ਪਏ ਆਪਾਂ ਸਬਜ਼ੀ ਲੈਣ। ਸਬਜ਼ੀਆਂ ਲੈਂਦੇ ਲੈਂਦੇ ਅਚਾਨਕ ਰਬਾਬ ਦੀ ਨਿਗਾਹ ਇਲੈਕਟ੍ਰੋਨਿਕ ਸਮਾਨ ਤੇ ਪੈ ਗਈ। ਰਾਤ ਦੇ ਹਨੇਰੇ ਵਿੱਚ ਚੀਜ਼ਾਂ ਬਹੁਤ ਵਧੀਆ ਜਗ ਰਹੀਆਂ ਸਨ। ਰਬਾਬ ਨੇ ਕੁਝ ਚੀਜ਼ਾਂ ਪਸੰਦ ਕੀਤੀਆਂ। ਚੀਜ਼ਾਂ ਲੈ ਕੇ ਅਸੀਂ ਘਰ ਆ ਗਏ। ਨਵੇਂ ਖਿਡੌਣਿਆਂ ਨੂੰ ਲੈ ਕੇ ਰਬਾਬ ਬਹੁਤ ਖੁਸ਼ ਸੀ ਤੇ ਰਬਾਬ ਉਹਨਾਂ ਨਾਲ ਖੇਡ ਰਹੀ ਸੀ। ਰਬਾਬ ਖਿਡੌਣਿਆਂ ਨੂੰ ਟੈਡੀ ਨਾਲ ਰੱਖ ਕੇ ਆਪ ਫੋਟੋਆਂ ਖਿਚਾਉਣ ਲੱਗ ਪਈ। ਮੇਰਾ ਵਲੌਗ ਬਣਾਉਣ ਦਾ ਮੇਨ ਮਕਸਦ ਘੱਟ ਪੂੰਜੀ ਵਿੱਚ ਤੁਸੀਂ ਵੱਧ ਤੋਂ ਵੱਧ ਖੁਸ਼ ਕਿਵੇਂ ਰਹਿ ਸਕਦੇ ਜੇ, ਜ਼ਿੰਦਗੀ ਦੇ ਆਨੰਦ ਕਿੱਦਾਂ ਮਾਣ ਸਕਦੇ ਜੇ। ਓਕੇ ਦੋਸਤੋ, good night, bye bye, take care.